ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਵੀ ਸਾਰੇ ਵਧੀਆ ਹੋਣਗੇ। ਬੱਚਿਆਂ ਨੂੰ ਸਕੂਲੋਂ ਆਉਂਦਿਆਂ ਨੂੰ ਜਮਾਂ ਸ਼ਾਮ ਹੋ ਜਾਂਦੀ ਹੈ। ਸਹਿਜ ਹੁਣ ਆਇਆ, ਚਾਰ ਵਜਣ 'ਚ ਦਸ ਮਿੰਟ ਰਹਿ ਗਏ। ਹੁਣ ਸਹਿਜ ਹਲੇ ਵਿਚਾਰਾ ਘਰੇ ਆਇਆ। ਛੁੱਟੀ ਸਾਢੇ ਤਿੰਨ ਹੁੰਦੀ ਹੈ। ਹਾਏ ਹਾਏ, ਸਾਰਾ ਨਾ ਸਮਾਨ ਭਰ ਜਾਂਦਾ ਡਸਟ ਨਾਲ, ਕੋਈ ਹਾਲ ਨਹੀਂ ਰਹਿੰਦਾ। ਨਾਸਾਂ 'ਚ ਵੀ ਮਿੱਟੀ ਵੜ ਜਾਂਦੀ ਹੈ, ਆਈਂ ਆਈ ਜਾਂਦੀ ਅੰਦਰ ਨੂੰ। ਜੇ ਬਾਹਰ ਆਪਾਂ ਲਾ ਦਿੰਦੇ ਹਾਂ ਤਾਂ ਐਂ ਲੱਗਦਾ ਵੀ ਅਗਲੇ ਨੂੰ ਉਡਾਇਆ ਹੋਇਆ, ਅਤੇ ਜੇ ਬਾਹਰ ਖੁੱਲ੍ਹਾ ਛੱਡ ਦਿੰਦੇ ਹਾਂ ਤਾਂ ਰੇਤਾ ਅੰਦਰ ਆ ਜਾਂਦਾ, ਸਾਰਾ ਸਮਾਨ ਭਰ ਜਾਂਦਾ। ਕੀ ਕੀਤਾ ਜਾ ਸਕਦਾ ਜੀ ਇਸ ਚੀਜ਼ ਦਾ? ਇਹਦੇ ਵੀ ਅਸੀਂ ਆਪ ਹੀ ਜ਼ਿੰਮੇਵਾਰ ਹਾਂ ਜੀ, ਕੋਈ ਨਹੀਂ ਜ਼ਿੰਮੇਵਾਰ ਹੈਗਾ ਇਸ ਚੀਜ਼ ਦਾ, ਕਿਉਂਕਿ ਜੇ ਅਸੀਂ ਮਿੱਟੀ ਸਾਡੀ ਗਲੀ ਦੇ ਵਿੱਚ ਆਪ ਹੀ ਸਿੱਟੀ ਹੋਈ ਹੈ ਤੇ ਫਿਰ ਸਾਡੇ ਉੱਤੇ ਵੀ ਪੈਣੀ ਚਾਹੀਦੀ ਪੈਣੀ ਚਾਹੀਦੀ ਹੈ ਨਾ। ਜੇ ਗਲਤ ਕਰਾਂਗੇ ਤਾਂ ਗਲਤ ਵੇਖਾਂ ਸੁਣਾਂਗੇ ਵੀ। ਸੋ ਤਾਂ ਹੈ ਹੀ ਨਾ ਜੀ। ਸਹੀ ਬਾਤ ਹੈ ਜੀ, ਸਹੀ ਬਾਤ ਹੈ, ਸਹੀ ਬਾਤ ਹੈ ਜੀ, ਸਹੀ ਬਾਤ ਹੈ। ਅੱਜ ਮੈਂ ਸਵੇਰ ਦੀ ਇੱਕ ਕਮੀਜ਼ 'ਤੇ ਤਰਪਾਈ ਕਰੀ ਜਾ ਰਹੀ ਹਾਂ ਅਤੇ ਉਹ ਹਲੇ ਤਾਈਂ ਹੋਈ ਨਹੀਂ ਹੈਗੀ ਆ। ਕੀ ਕਰਾਂ ਜੀ, ਅੱਜ ਮੇਰਾ ਨਾ ਆਹ ਚੀਜ਼ ਬਹੁਤ ਦਰਦ ਕਰ ਰਹੀ ਹੈ, ਘਬਰਾ ਪਈ ਜਾਂਦਾ, ਕੰਮ ਕਰਨ ਨੂੰ ਦਿਲ ਨਹੀਂ ਕਰ ਰਿਹਾ, ਪਤਾ ਨਹੀਂ ਕਿਉਂ, ਕੀ ਕੀ ਹੋ ਰਿਹਾ। ਕਈ ਵਾਰੀ ਇੱਦਾਂ ਹੋ ਜਾਂਦਾ ਜੀ, ਟੈਨਸ਼ਨ ਜਿਹੀ ਲੱਗਦੀ ਹੈ ਦਿਮਾਗ 'ਤੇ, ਪਤਾ ਨਹੀਂ ਕਿਸ ਚੀਜ਼ ਦਾ ਕੁਛ ਹੈਗਾ। ਇਸ ਤਰ੍ਹਾਂ ਚੱਲਦਾ ਕੰਮ ਧੰਦਾ ਹੁਣ। ਅਤੇ ਮੈਂ ਤੁਹਾਨੂੰ ਦੱਸਦੀ ਹਾਂ ਜੀ, ਅੱਜ ਬਸ ਤਰਪਾਈ ਤਾਂ ਹੋ ਜਾਣੀ, ਥੋੜ੍ਹੀ ਜਿਹੀ ਰਹਿੰਦੀ ਆ। ਅਤੇ ਜਿਹੜੇ ਜੀ ਨਵੇਂ ਜੁੜਦੇ ਆ ਜੀ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਹੈ ਨਾ ਜੀ। ਅਤੇ ਸੂਟ ਆਪਾਂ ਕੱਲ੍ਹ ਕੱਢਿਆ ਸੀਗਾ ਅਤੇ ਅੱਜ ਆਪਣੇ ਤੋਂ ਸੂਟ 'ਤੇ ਜਮਾਂ ਨਹੀਂ ਲੱਗਿਆ ਗਿਆ। ਪਤਾ ਕੀ ਜੀ, ਮੈਂ ਤੁਹਾਨੂੰ ਦੱਸਿਆ ਮੇਰਾ ਸਿਰ ਦਰਦ ਕਰ ਰਿਹਾ ਸੀ ਅਤੇ ਫਿਰ ਮੈਨੂੰ ਸਹਿਜ ਦੇ ਡੈਡੀ ਕਹਿੰਦੇ ਤੂੰ ਰੈਸਟ ਕਰ ਲੈ ਅੱਜ, ਕੋਈ ਕੰਮ ਨਾ ਕਰ। ਪਰ ਹੁਣ ਵਿਹਲਿਆਂ ਤੋਂ ਨਹੀਂ ਰਿਹਾ ਜਾਂਦਾ ਇਸ ਤਰ੍ਹਾਂ, ਕਿਉਂ ਦਿਨ ਤਾਂ ਜੀ ਲੰਘ ਹੀ ਜਾਂਦਾ। ਹੁਣ ਚਾਰ ਵੱਜ ਗਏ ਆ, ਦੋ ਤਿੰਨ ਘੰਟੇ ਵਿੱਚ ਦੀ ਪਈ ਹਾਂ ਅਤੇ ਚਾਹ ਪਾਣੀ ਪੀਤਾ ਅਤੇ ਫਿਰ ਵੀ ਬਸ ਦਿਨ ਲੰਘ ਗਿਆ।
ਇੱਦਾਂ ਹੀ ਚੱਲੀ ਜਾਂਦਾ ਕੰਮ ਧੰਦਾ। ਇੱਕ ਹੁਣ ਦਿਨ ਛੋਟੇ ਹੋ ਗਏ, ਉਹਦੇ ਕਰਕੇ ਵੀ ਇਹ ਸਾਰਾ ਕੁਛ ਚੱਲ ਰਿਹਾ। ਇਹ ਮੇਰਾ ਆਪਦਾ ਹੀ ਸੂਟ ਹੈ, ਵੈਸੇ ਤਾਂ ਗਰਮੀ ਵਾਲਾ। ਇਸ ਤਰ੍ਹਾਂ ਇਹ 'ਤੇ ਆਪਾਂ ਲੈਸ ਲਾਈ ਸੀਗੀ, ਦੁਪੱਟਾ ਆਪਣੇ ਕੋਲ ਸੀਗਾ ਅਤੇ ਚਲੋ ਮੈਂ ਚੱਲ ਜਾਂਦਾ ਨਾਲ, ਹੈ ਨਾ, ਕੋਟਨ ਦਾ ਹੀ ਹੈ। ਅਤੇ ਮੈਂ ਹੁਣ ਦੋ ਦੋ ਕੁ ਦਿਨ ਹੁਣ ਪਾ ਕੇ ਫਿਰ ਮੈਂ ਗਰਮੀ 'ਚ ਪੈ ਜਾਣਾ। ਅਤੇ ਕਰ ਦਈਏ ਫਿਰ ਆਪਾਂ ਇਹਦੀ ਤਰਪਾਈ। ਤੁਹਾਨੂੰ ਫੇਰ ਮਿਲਦੇ ਹਾਂ ਆਪਾਂ ਕੁਛ ਚਿਰ 'ਚ। ਅਤੇ ਸਹਿਜ ਆ ਗਿਆ ਘਰੇ, ਪਤਾ ਨਹੀਂ ਵਿਚਾਰੇ ਨੂੰ ਗੱਲ ਤਾਂ ਕੰਮ ਦੀਆਂ ਪੰਡਾਂ ਬੰਨ੍ਹ ਦਿੰਦੇ ਸਕੂਲ ਵਾਲੇ, ਬੱਚਿਆਂ ਦੀ ਮੱਤ ਮਾਰੀ ਰੱਖਦੇ ਆ। ਇੱਕ ਫੰਕਸ਼ਨ ਆ ਗਿਆ ਉਹਦੇ ਸਕੂਲ 'ਚ। ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਚਿਰ 'ਚ, ਠੀਕ ਹੈ ਜੀ। ਕਰਦੇ ਹਾਂ ਫਿਰ ਆਪਾਂ ਹੋਰ ਕੰਮ ਧੰਦਾ। ਹਾਂਜੀ, ਕੀ ਹਾਲ ਹੈ ਜੀ? ਸਵੇਰ ਦਾ ਹੋ ਗਿਆ ਜੀ ਟਾਈਮ। ਕੱਪੜੇ ਆਪਾਂ ਧੋ ਕੇ ਪਾਤੇ ਸੁੱਕਣੇ, ਦੂਜੇ ਉਹ ਬਾਹਰ ਆਉਣ ਗਏ ਹੋਏ ਆ। ਅਤੇ ਸਹਿਜ ਉੱਠ ਗਿਆ ਜੀ ਸਕੂਲ ਬੱਸ ਹੁਣੇ। ਰਸੋਈ ਦੀ ਆਪਣੀ ਹੋ ਗਈ ਸਵੇਰ ਦੀ ਸਫਾਈ, ਸਾਰੀ ਰੋਟੀ ਬਣ ਗਈ ਹੈ। ਅਤੇ ਆਪਾਂ ਬਸ ਰੋਟੀ ਖਾ ਕੇ ਅਤੇ ਦੁਕਾਨ ਬੰਨੀ ਚੱਲਦੇ ਹਾਂ। ਘੰਟਾ ਕੁ ਆਪਾਂ ਇਸ ਵੇਲੇ ਲਾ ਲੈਂਦੇ ਹੁੰਦੇ ਜੀ ਇਹਦੇ 'ਤੇ। ਬਸ ਆਪਣੀ ਇੰਨੀ ਕੁ ਬੁਣੀ ਗਈ ਜਰਾਬ, ਹੌਲੀ ਹੌਲੀ ਬੁਣੀ ਜਾਣੀ ਹੈ ਬਸ ਇਹ ਵੀ। ਅਤੇ ਹਲੇ ਆਹ ਕੱਪੜੇ ਪਾਉਣ ਵਾਲੇ ਪਏ ਆ ਸੁੱਕਣੇ। ਅਤੇ ਉੱਧਰ ਵੀ ਹਲੇ ਖਲਾਰਾ ਬਹੁਤ ਪਿਆ ਪਿਆ, ਕਰਨ ਵਾਲੀ ਸੈਟਿੰਗ। ਤੋਤੇ ਵੀ ਲੀੜੇ ਨੂੰ ਤੈਅ ਮਾਰਦੀ ਹਾਂ ਮੈਂ। ਅਤੇ ਹੋਰ ਵਧੀਆ ਜੀ, ਠੀਕ ਠਾਕ ਆ। ਵਾਹਿਗੁਰੂ। ਕਦੇ ਠੰਡ ਜਿਹੀ ਹੋ ਜਾਂਦੀ ਹੈ, ਕਦੇ ਗਰਮੈਸ਼ ਹੋ ਜਾਂਦੀ ਹੈ, ਮੌਸਮ ਵੀ ਆਊਟ ਆਫ ਹੀ ਹੋਇਆ ਪਿਆ। ਹਾਂਜੀ, ਵਧੀਆ ਜੀ, ਠੀਕ ਠਾਕ। ਮੈਂ ਤਾਂ ਬਲੌਗ ਸ਼ੂਟ ਕਰੀ ਜਾਂਦੀ, ਤੁਸੀਂ ਡਾਂਸ ਕਰਦੇ ਹੁੰਦੇ।
ਯੋਗਾ ਕਰਨਾ।
ਤੇ ਹੋਰ ਠੀਕ ਠਾਕ ਹੈ ਜੀ, ਹੈ ਨਾ? ਜੇ ਟਾਈਮ ਹੋਵੇ ਤਾਂ ਕੰਮ ਵਧੀਆ ਹੋ ਜਾਂਦੇ, ਨਹੀਂ ਤਾਂ ਭੱਜ ਭੱਜ ਕੇ ਕੰਧਾਂ ਕੋਲਾਂ 'ਚ ਵੱਜ ਵੱਜ ਕੇ ਕੰਮ ਨਿਬੇੜੇ ਪੈਂਦੇ ਆ। ਕੀ ਕਰੀਏ ਜੀ? ਅਗਲਾ ਕਹਿੰਦਾ ਪਸ਼ੂ ਹੈ ਨਹੀਂ ਘਰੇ, ਕੰਮ ਹੈ ਨਹੀਂ। ਅਤੇ ਮੈਂ ਕਹਿਣੀ ਵੀ ਸਾਡੇ ਘਰੇ ਕੰਮ ਸਾਰੇ ਦੁਨੀਆਂ ਨਾਲੋਂ ਜ਼ਿਆਦਾ ਹੋਣਗੇ। ਉਹੋ ਜਿਹੇ ਉਦੋਂ ਜ਼ਿਆਦਾ ਕੰਮ ਹੁੰਦੇ ਆ ਜੀ, ਜਿਹਦੇ ਘਰੇ ਪਸ਼ੂ ਨਹੀਂ ਹੁੰਦੇ ਨਾ, ਉਦੋਂ ਜ਼ਿਆਦਾ ਹੋਰ ਕੰਮ ਬਥੇਰੇ ਹੁੰਦੇ ਆ। ਅੱਜ ਸਵੇਰ ਦਾ ਮੇਰਾ ਕੰਨ ਦੁਖੀ ਜਾਂਦਾ, ਪਤਾ ਨਹੀਂ ਇੱਥੇ ਸਾਰੇ ਕੰਨ ਦੇ ਵਿੱਚ ਵਿੱਚ ਚੀਸਾਂ ਵੱਜੀ ਜਾਂਦੀਆਂ, ਪਤਾ ਨਹੀਂ ਕੀ ਚੱਕਰ ਹੋ ਗਿਆ।
ਯਾਰ ਪਤਾ ਨਹੀਂ ਕੀ ਨਾ ਕੋਈ ਪ੍ਰੋਬਲਮ ਹੋਈ ਰਹਿੰਦੀ ਹੈ। ਮੈਂ ਸਿਰ ਵਾਹ ਲਿਆ, ਆਪਾਂ ਉਹ ਦੁਕਾਨ ਵਾਸਤੇ ਰੈਡੀ ਹਾਂ, ਚੱਲਦੇ ਹਾਂ ਬਸ। ਦੁਪੱਟਾ ਲੈ ਲਿਆ ਅਤੇ ਆਪਣੇ ਨੇਲ ਹੋਏ ਪਏ ਖਰਾਬ ਅਤੇ ਆਪਾਂ ਕਰਦੇ ਇਹਨਾਂ ਦੀ ਸੈਟਿੰਗ। ਨੇਲ ਪੇਂਟ ਲਾਉਣ ਵਾਲੀ ਦੀਵਾਲੀ ਵਾਲੇ ਦਿਨ ਦੀ ਲਾਈ ਹੋਈ ਆ। ਅਤੇ ਅੱਜ ਆਪਾਂ ਸੂਟ ਦੀ ਕਟਿੰਗ ਕਰਨੀ ਆ, ਸੈਟਿੰਗ ਸਹਿਜ ਦੇ ਸੂਟ ਦੀ। ਵੇਖਦੇ ਹਾਂ ਉਹਨੂੰ ਲੈਸ ਲਾ ਕੇ ਰੈਡੀ ਕਰਦੇ ਹਾਂ ਜਾਂ ਫਿਰ ਵਰਕ ਕਰਦੇ ਹਾਂ। ਹਾਲੇ ਉਹਨੇ ਕੋਈ ਡਿਸਾਈਡ ਨਹੀਂ ਕੀਤਾ ਵੀ ਕੀ ਕਹਿੰਦੀ ਆ, ਕੀ ਕਰਨਾ। ਬਾਕੀ ਵੇਖੋ, ਜਿਵੇਂ ਕਹੂਗੀ ਉਵੇਂ ਕਰ ਦਿਆਂਗੇ, ਹੈ ਨਾ। ਅਤੇ ਚਲੋ ਆਪਾਂ ਤੁਹਾਨੂੰ ਮਿਲਦੇ ਹਾਂ ਫੇਰ ਕੁਛ ਚਿਰ ਦੇ ਵਿੱਚ। ਕੰਮ ਧੰਦਾ ਜਿਹਾ ਨਿਬੇੜ ਲਈਏ, ਨਾਲੇ ਆਪਾਂ ਰੋਟੀ ਖਾ ਲਈਏ, ਹੈ ਨਾ ਜੀ। ਚਲੋ ਠੀਕ ਹੈ ਜੀ ਫਿਰ। ਹਾਂਜੀ, ਕੀ ਹਾਲ ਹੈ ਜੀ? ਅਤੇ ਆਪਾਂ ਆ ਗਏ ਦੁਕਾਨ 'ਤੇ। ਦੁਕਾਨ 'ਤੇ ਆਉਣ ਸਾਰ ਆਪਾਂ ਇੱਕ ਵੱਡਾ ਕੰਮ ਕਰਤਾ, ਇੱਕ ਵੱਡਾ ਕੰਮ ਕਰਤਾ। ਇੱਧਰ ਮੇਰੇ ਨਾ ਉਹ ਡੱਬੇ ਰੱਖੇ ਹੋਏ ਸੀਗੇ ਬਲੈਣਾਂ ਵਾਲੇ, ਅਤੇ ਮੈਂ ਉੱਧਰ ਕਾਊਂਟਰ ਬੰਨੀ ਗਈ, ਕਾਪੀ ਜਿਹੀ ਚੱਕਣੀ ਸੀ ਹਿਸਾਬ ਕਿਤਾਬ ਵਾਲੀ, ਅਤੇ ਇੱਕ ਦੋ ਭੈਣਾਂ ਦਾ ਹਿਸਾਬ ਸੀਗਾ ਕਰਨ ਵਾਲਾ, ਅਤੇ ਚਲੋ ਮੈਂ ਉਹ ਵੇਖ ਦਈਏ, ਉਹਨਾਂ ਦੇ ਫੋਨ ਆਏ ਸੀਗੇ, ਹੈ ਨਾ। ਅਤੇ ਜਦੋਂ ਮੈਂ ਕਾਊਂਟਰ ਕੋਲ ਨਹੀਂ ਗਈ ਅਤੇ ਮੈਨੂੰ ਉਹ ਡੱਬੇ ਜਿਹੇ ਦਿਸੇ, ਮੈਂ ਕਿਹਾ ਚੱਲ ਇਹ ਵੀ ਸੈੱਟ ਜਿਹੇ ਕਰਕੇ ਰੱਖ ਦੇਵਾਂ, ਹੈ ਨਾ। ਇੱਧਰ ਕਰ ਰਹੀ ਸੀ ਅਤੇ ਥੜੇ ਦੇ ਨਾਲ ਲੱਗੇ ਸੀ, ਜੋ ਥੜੇ 'ਤੇ ਆਪਣੇ ਮੈਟ ਵਿਛਾਇਆ ਵਾ, ਇਹ ਇਹ ਵਾਲਾ ਮੈਟ ਆਪਣੇ ਜਿਹੜਾ ਇਹ ਵਿਛਾਇਆ ਵਾ ਇੱਥੇ, ਇਹ ਨਾ ਉੱਧਰ ਨੂੰ ਥੋੜ੍ਹਾ ਜ਼ਿਆਦਾ ਲਮਕ ਰਿਹਾ ਸੀਗਾ। ਮੈਂ ਕਿਹਾ ਚਲੋ ਉਹਨੂੰ ਵਿੱਚ ਹੋਲਡ ਕਰਦੇ ਹਾਂ, ਅਤੇ ਉਹ ਡੱਬਿਆਂ ਜਿਹਾਂ ਦੇ ਨਾਲ ਲੱਗ ਰਿਹਾ ਸੀਗਾ, ਅਤੇ ਫਿਰ ਉਹਨੂੰ ਮੈਂ ਚੱਕ ਕੇ ਡੱਬਿਆਂ ਨੂੰ ਥੋੜ੍ਹੇ ਪਰੇ ਕਰਤੇ ਅਤੇ ਉਹ ਮੈਂ ਉਰੇ ਨੂੰ ਕਰ ਲਿਆ, ਮੈਟ ਅੰਦਰ ਨੂੰ ਹੋਲਡ ਕਰਤਾ। ਅਤੇ ਜਦੋਂ ਮੈਂ ਡੱਬੇ ਪਰੇ ਨੂੰ ਕਰਤੇ ਅਤੇ ਹੇਠਾਂ ਮਾਊ ਬੈਠਾ ਸੀਗਾ, ਤੁਸੀਂ ਸਮਝ ਹੀ ਗਏ ਹੋਵੋਗੇ ਮਾਊ ਕਿਹੜਾ ਹੁੰਦਾ। ਅਤੇ ਚਲੋ ਜੀ, ਵਾਹਿਗੁਰੂ ਦੀ ਕਿਰਪਾ ਹੋਈ ਹੈ ਨਾ, ਆਪਾਂ ਨਹੀਂ ਕੋਈ ਨੁਕਸਾਨ ਹੋਇਆ। ਜੇ ਮੈਂ ਇਕੱਲੀ ਹੁੰਦੀ ਤਾਂ ਸ਼ਾਇਦ ਮੈਂ ਇੱਦਾਂ ਹੀ ਬੈਠ ਜਾਣਾ ਸੀ, ਨਾ ਉਹ ਕੁਛ ਵੀ ਛੇੜਦੀ, ਅਤੇ ਉਹਨੇ ਹੋ ਸਕਦਾ ਥੜੇ 'ਤੇ ਚੜ੍ਹ ਜਾਂਦਾ ਮਾਊ ਅਤੇ ਮੈਨੂੰ ਬਣਾ ਦਿੰਦਾ ਸਿਆਣੀ। ਅਤੇ ਬਟ ਕਿਰਪਾ ਰਹੀ ਵਾਹਿਗੁਰੂ ਦੀ ਕਿ ਮੈਂ ਡੱਬੇ ਹਿਲਾਏ ਅਤੇ ਮੈਨੂੰ ਪਤਾ ਲੱਗ ਗਿਆ। ਫਿਰ ਮੈਂ ਦਵਾ ਦਵ ਪਿਛਾਂਹ ਹੋ ਕੇ ਮੰਜੇ ਦੇ ਉੱਤੇ ਪੈਰ ਧਰ ਕੇ ਬੈਠ ਗਈ। ਫਿਰ ਮੈਂ ਸਹਿਜ ਦੇ ਡੈਡੀ ਨੂੰ ਆਵਾਜ਼ਾਂ ਮਾਰੀਆਂ ਘਰੋਂ, ਅਤੇ ਫਿਰ ਉਹਨਾਂ ਨੇ ਆ ਕੇ ਉਹਨੂੰ ਮਾਊ ਭਜਾ ਤਾ। ਅਤੇ ਚਲੋ ਜੀ, ਹੈ ਨਾ, ਵਾਹਿਗੁਰੂ ਨੇ ਰੱਖਤਾ, ਨਹੀਂ ਤਾਂ ਪਤਾ ਨਹੀਂ ਕੀ ਹੋਣਾ ਸੀ, ਕੋਈ ਅਣਹੋਣੀ ਘਟਨਾ ਵੀ ਹੋ ਸਕਦੀ ਸੀ। ਅਤੇ ਉਹੀ ਕਰਦਾ ਜੀ ਜੋ ਕਰਦਾ ਵਾਹਿਗੁਰੂ, ਹੈ ਨਾ। ਅਤੇ ਚਲੋ ਫਿਰ ਹੈ ਨਾ, ਵਾਹਿਗੁਰੂ ਨੇ ਰੱਖਤਾ। ਫਿਰ ਉੱਥੇ ਗੱਲ ਆ ਗਈ ਨਾ ਜੀ, ਬਚਾਉਣ ਵਾਲਾ ਬਲੀ ਹੈ, ਆਪਾਂ ਕੁਛ ਨਹੀਂ ਕਰ ਸਕਦੇ, ਜੋ ਕਰਦਾ ਵਾਹਿਗੁਰੂ ਕਰਦਾ, ਹੈ ਨਾ। ਆਪਾਂ ਤਾਂ ਇੱਕ ਬਸ ਜ਼ਰੀਆ ਹੀ ਹੁੰਦੇ ਹਾਂ ਚੀਜ਼ ਦਾ, ਆਸਰਾ ਤਾਂ ਰੱਬ ਆਪ ਹੀ ਬਣ ਜਾਂਦੇ ਆ ਚੀਜ਼ ਦਾ। ਇੱਧਰ ਉੱਧਰ ਜੋ ਕਰਦਾ ਮਹਾਰਾਜ ਚੰਗਾ ਹੀ ਕਰਦਾ।
ਤੁਹਾਨੂੰ ਦੱਸਦੇ ਹੁੰਦੇ ਹਾਂ ਜੀ, ਆਪਾਂ ਨੂੰ ਪਤਾ ਨਹੀਂ ਕੋਈ ਸੈਂਸ ਹੀ ਇੱਦਾਂ ਦੀ ਦਿਮਾਗ ਦੇ ਵਿੱਚ ਜਾਂ ਕੋਈ ਕਿਵੇਂ ਰੱਖ ਲਓ ਹੈ ਨਾ, ਅਤੇ ਉਹ ਕੋਈ ਮਾੜੀ ਗੱਲ ਹੋਣ ਤੋਂ ਪਹਿਲਾਂ ਹੀ ਵਾਹਿਗੁਰੂ ਆਪਦੇ ਆਪ ਨੂੰ ਪਰੇ ਕਰ ਦਿੰਦਾ ਜਾਂ ਕੋਈ ਸੰਕੇਤ ਦੇ ਦਿੰਦਾ ਵੀ ਚਲੋ ਉੱਥੋਂ ਆਪਾਂ ਨੂੰ ਬਚਤ ਰਹਿ ਜਾਂਦੀ ਹੈ ਹੈ ਨਾ ਜੀ। ਅਤੇ ਹੁਣ ਇੱਧਰ ਥੜੇ ਵਾਲੇ ਪਾਸੇ ਹੋਣ ਨੂੰ ਦਿਲ ਜਿਹਾ ਨਹੀਂ ਕਰਦਾ, ਘਾਊਂ ਮਾਊਂ ਜਿਹਾ ਕਰੀ ਜਾਂਦਾ ਮਾਊ ਮਨ ਵੀ ਕਿਤੇ ਕੁਛ ਹੋਰ ਨਾ ਨਿਕਲ ਨੁਕਲ ਆਵੇ, ਇੱਦਾਂ ਜਿਹਾ ਹੋ ਜਾਂਦਾ ਇੱਕ। ਬਾਕੀ ਮੈਂ ਫਿਰ ਹੁਣ ਤੁਹਾਨੂੰ ਪਤਾ ਹੀ ਆ ਹੁਣ ਦੀਵਾਲੀ ਦੂਲੀ ਦੇ ਦਿਨ ਲੰਘ ਗਏ ਆ ਸਾਰੇ, ਸਾਰਾ ਕੁਛ ਵਧੀਆ ਹੋ ਗਿਆ, ਸਹਿਜ ਵੀ ਸਕੂਲ ਜਾਣ ਲੱਗ ਗਿਆ ਅਤੇ ਡੈਡੀ ਜੀ ਵੀ ਆਪਦੇ ਕੰਮ 'ਤੇ ਚਲੇ ਜਾਂਦੇ ਆ। ਅਤੇ ਮੈਂ ਤਾਂ ਫਿਰ ਹੁਣ ਅਕਸਰ ਘਰੇ ਹੀ ਰਹਿਣਾ, ਕੰਮ ਧੰਦੇ ਆਪਦੇ ਕਰਨੇ ਹੀ ਆ ਨਾ, ਅਤੇ ਰਹਿਣਾ ਵੀ ਸਾਰਾ ਦਿਨ ਮੈਂ ਦੁਕਾਨ 'ਤੇ। ਮੇਰੇ ਨਾਲ ਤਾਂ ਇੱਦਾਂ ਦੀਆਂ ਘਟਨਾ ਘੁਟਨਾ ਹੁੰਦੀਆਂ ਹੀ ਰਹਿੰਦੀਆਂ। ਕਿਉਂ ਹੁਣ ਮੈਨੂੰ ਕਈ ਵਾਰੀ ਇਕੱਲੀ ਨੂੰ ਵੀ ਕੁਛ, ਕਈ ਵਾਰ ਕੋਈ ਕੰਮ ਧੰਦਾ ਇੱਧਰ ਉੱਧਰ ਚੱਕਤਰ ਕਰਨੀ ਪੈਂਦੀ ਹੈ, ਸਾਰਾ ਕੁਛ ਹੀ ਹੋ ਜਾਂਦਾ ਹੈ ਨਾ ਜੀ। ਚਲੋ ਚੱਲ ਸੋ ਚੱਲ ਕੰਮ ਹੁੰਦੇ ਆ। ਅਤੇ ਅਤੇ ਪਲੀਜ਼ ਤੁਸੀਂ ਚੈਨਲ ਨੂੰ ਦੱਬ ਕੇ ਸ਼ੇਅਰ ਕਰਿਆ ਕਰੋ, ਕਮੈਂਟ ਅਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਜਾਂ ਕਿ ਜਿਹੜੇ ਮੇਰੇ ਵੀਰ ਕਈ ਕਮੈਂਟ ਕਰਦੇ ਆ, ਕਈ ਫੋਨ 'ਤੇ ਕਹਿ ਦਿੰਦੇ ਸਾਡੇ ਕੋਲ ਤੁਹਾਡੀ ਵੀਡੀਓ ਨਹੀਂ ਆਉਂਦੀ, ਪਲੀਜ਼ ਤੁਸੀਂ ਸ਼ੇਅਰ ਕਰ ਦਿਆ ਕਰੋ ਜਾਂ ਸਟੇਟਸ 'ਤੇ ਲਾ ਲਿਆ ਕਰੋ ਹੈ ਨਾ। ਜੇ ਸਟੇਟਸ 'ਤੇ ਲਾ ਲਿਆ ਕਰੋਗੇ ਤਾਂ ਕਈ ਭੈਣ ਭਰਾਵਾਂ ਕੋਲ ਆਪੇ ਹੀ ਚਲੀ ਜਾਂਦੀ ਹੈ ਵੀਡੀਓ ਹੈ ਨਾ, ਅਗਲਾ ਨੋਟੀਫਿਕੇਸ਼ਨ ਚੈੱਕ ਕਰ ਲੈਂਦਾ। ਅਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਅਤੇ ਕਮੈਂਟ ਕਰਿਆ ਕਰੋ। ਭੈਣ ਦਾ ਇੱਕ ਦਾ ਕਮੈਂਟ ਆਇਆ ਸੀਗਾ ਵੀ ਤੁਸੀਂ ਚੈਨਲ 'ਤੇ ਵੀਡੀਓ ਦੂਜੇ 'ਤੇ ਨਹੀਂ ਪਾਉਂਦੇ। ਭੈਣ ਜੀ ਆਪਣਾ ਇੱਕੋ ਹੀ ਚੈਨਲ ਆ, ਚੜ੍ਹਦੀ ਕਲਾ ਸੁੱਖ ਦੇ ਨਾਂ 'ਤੇ ਆ, ਸੁੱਖ ਦੋ ਸੌ ਤੀਹ ਦੇ ਨਾਂ 'ਤੇ ਹੈ, ਇੱਦਾਂ ਇੱਦਾਂ ਦਾ ਕੁਛ ਹੀ ਹੈਗਾ ਸ਼ਾਇਦ, ਮੇਰੇ ਕਲੀਅਰ ਦਿਮਾਗ 'ਚ ਨਹੀਂ ਹੈਗਾ। ਅਤੇ ਆਪਣਾ ਇੱਕੋ ਹੀ ਚੈਨਲ ਹੈ, ਪਲੀਜ਼ ਇਹਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਇੰਸਟਾਗ੍ਰਾਮ ਦੇ ਪੇਜ ਹੈ ਜੀ ਆਪਣਾ ਸੁਖਵੀਰ ਬਠਿੰਡਾ ਦੇ ਨਾਂ 'ਤੇ, ਅਤੇ ਅੰਗਰੇਜ਼ੀ ਦੇ ਵਿੱਚ ਹੈਗਾ ਜੀ Sukhvir Kaur one two three four five. ਅਤੇ ਹੈ ਨਾ ਜੀ, ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਕਰਿਆ ਕਰੋ। ਭੈਣ ਬਣ ਕੇ, ਭਰਾ ਬਣ ਕੇ, ਅੰਕਲ ਆਂਟੀ ਸਾਰੇ ਬਣ ਕੇ ਆਪਦੀ ਭੈਣ ਨੂੰ, ਆਪਦੀ ਬੱਚੀ ਨੂੰ ਸਪੋਰਟ ਕਰਿਆ ਕਰੋ ਪਲੀਜ਼ ਹੈ ਨਾ ਜੀ। ਇੱਦਾਂ ਜੇ ਤੁਸੀਂ ਵਧੀਆ ਸਪੋਰਟ ਕਰੋਗੇ ਤਾਂ ਮੇਰਾ ਮਨ ਹੋਰ ਕਰੂਗਾ ਵੀ ਮੈਂ ਹੁਣ ਵੀਡੀਓ ਹੋਰ ਪਾਵਾਂ, ਵਧੀਆ ਸੋਹਣਾ ਕੁਝ ਤੁਹਾਡੇ ਲਈ ਲੈ ਕੇ ਆਵਾਂ। ਅਤੇ ਪਲੀਜ਼ ਇਸੇ ਤਰ੍ਹਾਂ ਜੀ ਸਪੋਰਟ ਕਰਦੇ ਰਿਹਾ ਕਰੋ ਆਪਦੀ ਲਾਡਲੀ ਨੂੰ। ਅਤੇ ਅੱਜ ਇੱਧਰ ਤਾਂ ਦੁਕਾਨ 'ਤੇ ਆ ਕੇ ਇਹ ਘਟਨਾ ਜੀ ਘਟ ਗਈ ਹੈ ਨਾ। ਇੱਕ ਮੰਮਾ ਦਾ, ਮੇਰੇ ਮੰਮਾ ਦਾ ਫੋਨ ਆਇਆ ਸੀ, ਮੇਰੇ ਪਾਪਾ ਥੋੜ੍ਹੇ ਜਿਹੇ ਢਿੱਲੇ ਹੋਏ ਪਏ ਆ ਅਤੇ ਉਹ ਵੀ ਟੈਨਸ਼ਨ ਜਿਹੀ ਬਣੀ ਪਈ ਆ ਦਿਮਾਗ 'ਤੇ। ਉਹਨਾਂ ਨੂੰ ਬਲੱਡ ਵੱਧ ਗਿਆ ਅਤੇ ਇੱਕ ਖੰਘ ਜ਼ੁਕਾਮ ਕਾਫੀ ਹੋਇਆ ਪਿਆ, ਇੱਕ ਬੁਖਾਰ ਵੀ ਕਹਿ ਰਹੇ ਸੀਗੇ ਮੰਮਾ ਵੀ ਹੋ ਰਿਹਾ ਹੈ ਨਾ। ਅਤੇ ਫਿਰ ਮੈਂ ਮੇਰੀ ਨੌ ਕੁ ਵਜੇ ਗੱਲ ਹੋਈ ਸੀ, ਸਾਢੇ ਦਸ ਹੋ ਗਏ ਆ। ਦੁਪਹਿਰ ਜਿਹੇ ਨੂੰ ਲਾ ਕੇ ਫੋਨ ਮੈਂ ਪਤਾ ਕਰੂੰਗੀ ਵੀ ਕਿੱਦਾਂ ਹੈਗੇ ਆ ਹੈ ਨਾ। ਇੱਦਾਂ ਹੁੰਦਾ ਜੀ ਹੈ ਨਾ, ਉਹ ਹੁਣ ਉਮਰ ਦੇ ਹਿਸਾਬ ਨਾਲ ਕਾਫੀ ਇੱਦਾਂ ਹੋ ਰਹੇ ਆ ਢਿੱਲੇ ਮੱਠੇ, ਜਦੋਂ ਹੋ ਜਾਂਦੇ ਫਿਰ ਟੈਨਸ਼ਨ ਜਿਹੀ ਬਣ ਜਾਂਦੀ ਹੈ ਨਾ। ਫਿਰ ਵੀ ਚਲੋ ਜੀ, ਜਿੰਨਾ ਚਿਰ ਮਾਂ ਪਿਓ ਬੈਠਾ ਹੁੰਦਾ ਉਸ ਚੀਜ਼ ਦਾ ਆਸਰਾ ਹੁੰਦਾ, ਬਾਕੀ ਆਪਣੇ ਹੱਥ 'ਚ ਕੁਛ ਨਹੀਂ ਹੈਗਾ, ਜੋ ਮਹਾਰਾਜ ਨੇ ਕਰਨਾ ਚੰਗਾ ਮਾੜਾ ਉਹਦੇ ਹੱਥ 'ਚ ਹੀ ਹੈ। ਅਤੇ ਆਪਾਂ ਤਾਂ ਨੇ ਸਭ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ ਜੀ, ਬਸ ਸਾਰਿਆਂ ਨੂੰ ਵੱਡੀ ਤੰਦਰੁਸਤੀ ਹੈ।
ਪਲੀਜ਼ ਬਾਕੀ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ ਜ਼ਰੂਰ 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 ਜੀ, ਠੀਕ ਹੈ ਜੀ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ, ਅਤੇ ਓਨਾ ਚਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।